ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਹਾਂ Punjabi University Patiala, ਜਿੱਥੇ ਸਾਡੇ ਸਰ ਬਣੇ ਆ ਜੀ ਡਾਇਰੈਕਟਰ, ਤੇ ਨਾਲ ਚੱਲਿਆ ਸਫਰ। ਤੇ ਸਫਰ ਕਹਿੰਦਾ, ਪਾਪਾ ਪਹਿਲਾਂ ਤੇਲ ਤਾਂ ਪਵਾ ਲਈਏ। ਕਹਿੰਦਾ ਉਹ ਆ ਗਿਆ ਪੰਪ। ਲਓ ਜੀ, ਫਿਰ ਆਪਾਂ ਤੇਲ ਪਵਾਇਆ ਗੱਡੀ ਦੇ ਵਿੱਚ, ਤੇ ਮੌਸਮ ਜਿਹੜਾ ਸੁਹਾਵਣਾ ਜਿਹਾ ਹੋਣ ਵਾਲਾ ਲੱਗਦਾ ਵੀ ਮੀਂਹ ਆਊਗਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਪਟਿਆਲਾ ਯੂਨੀਵਰਸਿਟੀ ਤੇਲ ਪਵਾ ਕੇ। ਤੇ ਇੱਥੋਂ ਅਸੀਂ ਚੱਲੇ, ਜਿਉਂ ਹੀ ਅਸੀਂ Punjabi University Patiala ਐਂਟਰ ਕੀਤਾ ਤੇ ਆਹ ਦੇਖੋ, ਤੇ ਮੀਂਹ ਹੋ ਗਿਆ ਜੀ ਸ਼ੁਰੂ, ਤੇ ਮੀਂਹ ਸਟਾਰਟ ਹੋ ਗਿਆ, ਤੇ ਸਫਰ ਲੈ ਰਿਹਾ ਆਨੰਦ। ਤੇ ਇਹਨੂੰ ਜਦੋਂ ਸਕੂਨ ਆਉਂਦਾ ਤੇ ਇਹ ਲੈਂਦਾ ਜੀ, ਮੂੰਹ ਦੇ ਵਿੱਚ ਪਾਉਂਦਾ ਇਹ ਅੰਗੂਠਾ। ਤੇ ਆਹ ਦੇਖੋ, ਫਿਰ ਮੂੰਹ 'ਚ ਅੰਗੂਠਾ ਪਾ ਲਿਆ ਤੇ ਇਹਨੂੰ ਆ ਰਿਹਾ ਸਕੂਨ। ਤੇ ਲਓ ਜੀ, ਅਸੀਂ ਪਹੁੰਚ ਗਏ Punjabi University Patiala, ਤੇ ਉੱਥੇ ਜਾ ਕੇ ਅਸੀਂ ਭੀਮਿੰਦਰ ਸਰ ਸਾਡੇ ਬਣੇ ਆ ਯੂਥ ਵੈਲਫੇਅਰ ਦੇ ਡਾਇਰੈਕਟਰ, ਤੇ ਉਹਨਾਂ ਨੂੰ ਅਸੀਂ ਦਿੱਤੀ ਵਧਾਈ। ਤੇ ਸਫਰ ਕਹਿੰਦਾ, ਤੁਹਾਡੇ ਸਰ ਬਣੇ ਆ ਜੀ ਡਾਇਰੈਕਟਰ ਤੇ ਮੈਨੂੰ ਦਿਓ ਪਾਰਟੀ। ਫਰੂਟੀ ਅਸੀਂ ਪਿਆਉਣੀ ਸੀ ਆ, ਕੁਰਕੁਰੇ ਅਸੀਂ ਖਵਾਉਂਦੇ ਨਹੀਂ, ਪਰ ਧੱਕੇ ਨਾਲ ਲੈ ਲਏ। ਲਓ ਜੀ, ਅਸੀਂ ਪਟਿਆਲੇ ਤੋਂ ਚੱਲ ਪਏ ਵਾਪਸ, ਮੀਂਹ ਹਜੇ ਵੀ ਪੈ ਰਿਹਾ। ਤੇ ਫਿਰ ਅਸੀਂ ਰੁਕੇ ਜੀ ਭਵਾਨੀਗੜ੍ਹ। ਆਹ ਦੇਖੋ ਸਿੰਗਲਾ ਸਾਹਿਬ ਦੇ ਸਮੋਸੇ, ਜਿਹਨੇ ਨਹੀਂ ਖਾਧੇ ਖਾ ਸਕਦਾ ਜੀ, ਤੇ ਬਹੁਤ ਮਸ਼ਹੂਰ ਨੇ। ਤੇ ਜਦੋਂ ਸਫਰ ਨੂੰ ਅਸੀਂ ਦੱਸਿਆ ਵੀ ਇੱਥੇ ਅਸੀਂ ਤੇਰੇ ਵਾਸਤੇ ਲੈਣੀਆਂ ਐਨਕਾਂ, ਤੇ ਸਰਪ੍ਰਾਈਜ਼ ਹੋ ਗਿਆ ਸਫਰ। ਤੇ ਬਾਜ਼ਾਰ ਦੇ ਵਿੱਚ ਆ ਗਏ ਜੀ, ਤੇ ਅਸੀਂ ਪਟਿਆਲੇ ਵੀ ਵੇਖਿਆ, ਯੂਨੀਵਰਸਿਟੀ ਦੇ ਬਾਹਰ ਵੀ, ਹੋਰ ਵੀ ਕਿਤੇ ਛੱਲੀਆਂ ਖਾਣ ਦਾ ਸਾਡਾ ਬਹੁਤ ਮਨ ਸੀ, ਪਰ ਕਿਤੇ ਨਹੀਂ ਮਿਲੀਆਂ। ਤੇ ਸਾਨੂੰ ਇਹ ਸੀ ਭਵਾਨੀਗੜ੍ਹ ਮਿਲ ਜਾਣਗੀਆਂ, ਨਾਲੇ ਐਨਕਾਂ ਲੈ ਲਾਂਗੇ ਸਫਰ ਦੀਆਂ, ਪਰ ਐਨਕਾਂ ਤਾਂ ਮਿਲ ਗਈਆਂ ਤੇ ਛੱਲੀਆਂ ਉੱਥੇ ਵੀ ਨਹੀਂ ਮਿਲੀਆਂ। ਤੇ ਲਓ ਜੀ, ਸਫਰ ਦੀ ਐਨਕਾਂ ਚੈੱਕ ਕਰੋ। ਕਹਿੰਦਾ, ਪਾਪਾ ਮੈਂ ਬਣਾਉਣਾ ਗਾ ਪੋਜ। ਤੇ ਆਹ ਲਓ ਜੀ ਸਫਰ ਦੀਆਂ ਐਨਕਾਂ। ਦੱਸੋ ਫਿਰ ਕਿਵੇਂ ਲੱਗ ਰਿਹਾ ਸਫਰ? ਤੇ ਤੇ ਦੋਸਤੋ, ਜਿਹੜੀ ਚੀਜ਼ ਨੂੰ ਬਾਹਰ ਲੱਭਦੇ ਰਹੇ, ਜਦੋਂ ਅਸੀਂ ਘਰੇ ਆਏ ਤੇ ਬੀਬੀ ਹੋਰਾਂ ਤਾਂ ਲਈ ਬੈਠੇ ਸੀ ਛੱਲੀਆਂ। ਆਹ ਚੱਕੋ ਜੀ ਛੱਲੀਆਂ। ਜਿਹੜੀ ਚੀਜ਼ ਨੂੰ ਬਾਹਰ ਲੱਭਣ ਤੁਰੇ ਤੇ ਉਹ ਘਰੇ ਸੀ। ਤੇ ਅਸੀਂ ਫਿਰ ਤਿੰਨ ਕਿਤਾਬਾਂ ਉੱਥੋਂ ਲਈਆਂ, ਕਪੂਰ ਸਾਹਿਬ ਦੀ ਕਿਤਾਬ ਲਈ, ਤੇ ਆਪਣੇ ਮਿੱਤਰ ਨੇ ਇੱਕ ਸਹਿਜੀ, ਗੁਰਪ੍ਰੀਤ ਸਹਿਜੀ ਦੀ ਕਿਤਾਬ ਲਈ, ਤੇ ਇੱਕ ਅਸੀਂ ਕਿਤਾਬ ਮੈਨੂੰ ਲੱਗੀ ਸਰੀਰਕ ਤੰਦਰੁਸਤੀ ਬਾਰੇ ਸ਼ਿੰਗਾਰਾ ਸਿੰਘ ਢਿੱਲੋਂ ਜੀ ਦੀ, ਉਹ ਕਿਤਾਬ ਲਈ। ਤੇ ਦੋਸਤੋ, ਨਾਲ ਨਾਲ ਕਿਤਾਬ ਤੇ ਨਾਲ ਨਾਲ ਛੱਲੀਆਂ ਖਾਣ ਦਾ ਆਨੰਦ, ਉਹ ਵੀ ਮੰਜੇ ਤੇ ਬਹਿ ਕੇ, ਸਵਾਦ ਆ ਗਿਆ। ਜਿਉਂਦੇ ਰਹੋ।